ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਨੇੜੇ ਸਥਿਤ ਇੱਕ ਧਰਮਸ਼ਾਲਾ ਵਿੱਚ ਠਹਿਰੇ ਨੌਜਵਾਨ ਜੋੜੇ ਨਾਲ ਸੰਬੰਧਿਤ ਇੱਕ ਰਹੱਸਮਈ ਮਾਮਲਾ ਸਾਹਮਣੇ ਆਇਆ ਹੈ। ਧਰਮਸ਼ਾਲਾ ਦੇ ਕਮਰੇ 'ਚੋਂ ਇੱਕ ਨੌਜਵਾਨ ਲੜਕੀ ਦੀ ਮ੍ਰਿਤਕ ਬਾਡੀ ਮਿਲਣ ਤੋਂ ਬਾਅਦ ਅੱਜ ਸਵੇਰੇ ਜੰਡਿਆਲਾ ਗੁਰੂ ਨਜ਼ਦੀਕ ਰੇਲਵੇ ਫਾਟਕ ਕੋਲੋਂ ਲੜਕੇ ਦੀ ਲਾਸ਼ ਵੀ ਬਰਾਮਦ ਹੋਈ ਹੈ। ਦੋਵੇਂ ਦੀ ਉਮਰ ਲਗਭਗ 18 ਤੋਂ 20 ਸਾਲ ਦੱਸੀ ਜਾ ਰਹੀ ਹੈ। ਥਾਣਾ ਸਿਵਲ ਲਾਈਨ ਦੇ ਮੁਖੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੱਲ ਦੇਰ ਸ਼ਾਮ ਧਰਮਸ਼ਾਲਾ ਵਿੱਚ ਲੜਕੀ ਦੀ ਮੌਤ ਦੀ ਸੂਚਨਾ ਪ੍ਰਾਪਤ ਹੋਈ ਸੀ। ਮੌਕੇ ਤੇ ਪਹੁੰਚੀ ਪੁਲਿਸ ਨੇ ਦੇਖਿਆ ਕਿ ਲੜਕੀ ਬੈੱਡ ਤੇ ਮ੍ਰਿਤਕ ਪਈ ਸੀ ਅਤੇ ਸ਼ੁਰੂਆਤੀ ਜਾਂਚ ਮੁਤਾਬਕ ਉਸ ਦੀ ਮੌਤ ਘੁੱਟਣ ਕਾਰਨ ਹੋਣ ਦਾ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ। ਪੁਲਿਸ ਜਾਂਚ ਦੌਰਾਨ ਪਤਾ ਲੱਗਾ ਕਿ ਜੋੜਾ 2 ਦਸੰਬਰ ਨੂੰ ਧਰਮਸ਼ਾਲਾ ਵਿੱਚ ਰੁਕਿਆ ਸੀ ਅਤੇ ਆਪਣੇ ਆਪ ਨੂੰ ਪਤੀ ਪਤਨੀ ਦੱਸਿਆ ਸੀ। ਉਹ 5 ਦਸੰਬਰ ਨੂੰ ਚਲੇ ਜਾਣਾ ਸੀ, ਪਰ ਟ੍ਰੇਨ ਰੱਦ ਹੋਣ ਦਾ ਬਹਾਨਾ ਬਣਾ ਕੇ ਹੋਰ ਰੁਕ ਗਏ। ਧਰਮਸ਼ਾਲਾ ਪ੍ਰਬੰਧਕ ਮੁਤਾਬਕ ਲੜਕੇ ਨੇ ਦੱਸਿਆ ਕਿ ਉਹ ਸ਼ਾਮ 7 ਵਜੇ ATM ਤੋਂ ਪੈਸੇ ਕੱਢਣ ਗਿਆ ਹੈ, ਪਰ ਵਾਪਸ ਨਹੀਂ ਮੁੜਿਆ। ਕਮਰੇ 'ਚੋਂ ਕੋਈ ਹਿਲਜਲ ਨਾ ਹੋਣ ਤੇ ਪ੍ਰਬੰਧਨ ਨੇ ਦਰਵਾਜ਼ਾ ਤੋੜਿਆ, ਜਿਸ ਦੌਰਾਨ ਲੜਕੀ ਦੀ ਲਾਸ਼ ਬਰਾਮਦ ਹੋਈ। ਇਸ ਦੇ ਨਾਲ ਹੀ ਅੱਜ ਸਵੇਰੇ GRP ਨੇ ਜੰਡਿਆਲਾ ਗੁਰੂ ਨੇੜੇ ਰੇਲਵੇ ਟਰੈਕ ਕੋਲੋਂ ਇੱਕ ਨੌਜਵਾਨ ਦੀ ਮ੍ਰਿਤ ਲਾਸ਼ ਮਿਲਣ ਦੀ ਪੁਸ਼ਟੀ ਕੀਤੀ। ਸ਼ਨਾਖਤ ਮਗਰੋਂ ਉਹੀ ਨਿਕਲਿਆ ਜੋ ਲੜਕੀ ਨਾਲ ਧਰਮਸ਼ਾਲਾ ਵਿੱਚ ਠਹਿਰਿਆ ਹੋਇਆ ਸੀ। ਦੋਵੇਂ ਮਹਾਰਾਸ਼ਟਰ ਦੇ ਵਸਨੀਕ ਦੱਸੇ ਜਾ ਰਹੇ ਹਨ। ਪੁਲਿਸ ਨੇ ਦੋਵੇਂ ਪਰਿਵਾਰਾਂ ਨੂੰ ਸੂਚਿਤ ਕਰ ਦਿੱਤਾ ਹੈ। ਮਾਮਲੇ ਦੀ ਗਹਿਰਾਈ ਨਾਲ ਜਾਂਚ ਜਾਰੀ ਹੈ ਤੇ ਪੁਲਿਸ ਵੱਲੋਂ ਕਈ ਸੰਭਾਵਿਤ ਕੋਣਾਂ ਤੋਂ ਤਫਤੀਸ਼ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਜੀ ਕੱਲ ਦੇਰ ਸ਼ਾਮ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਧਰਮਸ਼ਾਲਾ ਹੈ ਰੇਲਵੇ ਸਟੇਸ਼ਨ ਦੇ ਲਾਗੇ, ਉਹਦੇ ਅੰਦਰ ਇੱਕ ਲੇਡੀਜ਼ ਦੀ ਡੈੱਡ ਬੋਡੀ ਪਈ ਹੈ। ਜੋ ਮੌਕੇ ਤੇ ਜਾ ਕੇ ਦੇਖਿਆ ਤੇ ਉਹਦੀ ਲੇਡੀਜ਼ ਇੱਕ ਸੀਗੀ ਅੱਧਖੜ ਉਮਰ ਦੀ, ਉਹਦੀ ਡੈੱਡ ਬੋਡੀ ਪਈ ਸੀ ਬੈੱਡ ਤੇ, ਤੇ ਉਹਦੇ ਗਲਾ ਘੁੱਟਣ ਨਾਲ ਜਿਹੜੇ ਉਹਦੀ ਡੈਥ ਹੋਈ ਜਾਪਦੀ ਸੀਗੀ। ਤੇ ਸਾਰੀਆਂ ਡਿਟੇਲਸ ਪਤਾ ਕਰਨ ਤੋਂ ਪਤਾ ਲੱਗਾ ਵੀ ਇੱਕ ਇਹ ਦੋ ਜਣੇ ਸੀਗੇ, 2 ਤਰੀਕ ਨੂੰ ਆਏ ਸੀਗੇ ਇੱਥੇ ਰਹਿਣ ਵਾਸਤੇ। ਇਹ ਮੀਆਂ ਬੀਵੀ ਆਪਣੇ ਆਪ ਨੂੰ ਦੱਸਦੇ ਸੀਗੇ ਤੇ ਉਹਨਾਂ ਨੇ 5 ਨੂੰ ਵਾਪਸ ਜਾਣਾ ਸੀ, ਪਰ ਉਹ ਨਹੀਂ ਗਏ ਵਾਪਸ। ਤਾਂ ਜੋ ਕੱਲ ਜਿਹੜਾ ਉਹ ਟ੍ਰੇਨ ਉਹਦੀ ਕੈਂਸਲ ਹੋਣ ਦਾ ਕੋਈ ਦਲੀਲ ਦਿੰਦਾ ਸੀਗਾ ਲੜਕਾ, ਮੇਰੀ ਟ੍ਰੇਨ ਨਹੀਂ ਆ ਰਹੀ। ਧਰਮਸ਼ਾਲਾ ਵਾਲੇ ਕਹਿੰਦੇ ਸੀ ਵੀ ਤੁਸੀਂ ਵਾਪਸ ਨਹੀਂ ਜਾ ਰਹੇ। ਤੇ ਕੱਲ ਸ਼ਾਮ ਨੂੰ ਉਹ ਕਹਿੰਦਾ ਵੀ ਮੈਂ ਵਾਪਸ ਜਾਣਾ ਅੱਜ 7 ਵਜੇ ਤੇ ਮੈਂ ਪੈਸੇ ਤੁਹਾਨੂੰ ਲਿਆ ਕੇ ਦੇਣਾ ATM ਚੋਂ। 4 ਕੁ ਵਜੇ ਗਿਆ ਇੱਥੋਂ, ਤਾਂ ਉਹ ਬਾਅਦ ਚ ਵਿੱਚ ਉਹ ਵਾਪਸ ਨਹੀਂ ਆਇਆ ਜੀ। ਤੇ ਉਹਦੇ ਨਾ ਵਾਪਸ ਆਉਣ ਤੇ ਫਿਰ ਇਹਨਾਂ ਨੇ ਦੇਖਿਆ ਵੀ 7 ਵੱਜ ਗਏ ਆ, 7 ਵਜੇ ਦਾ ਟ੍ਰੇਨ ਦਾ ਟਾਈਮ ਹੈ ਤੇ ਉਹ ਵਾਪਸ ਨਹੀਂ ਆਇਆ। ਤੇ ਇਹਨਾਂ ਨੇ ਫਿਰ ਉਹਦਾ ਤਾਲਾ ਤੋੜ ਕੇ ਪ੍ਰੋਪਰ ਤਰੀਕੇ ਨਾਲ ਤੇ ਵੇਖਿਆ ਤਾਂ ਅੰਦਰ ਡੈੱਡ ਬੋਡੀ ਪਈ ਸੀਗੀ। ਤੇ ਜਿਸ ਉਪਰੰਤ ਬਾਅਦ ਚੋਂ ਅਸੀਂ ਆਪਣੀ ਜਿਹੜੀ ਅਗਲੇ ਕਾਨੂੰਨੀ ਪ੍ਰਕਿਰਿਆ ਸ਼ੁਰੂ ਕੀਤੀ ਹੈ ਜੀ।
ਸਰ, ਜਿਹੜੇ ਮੀਆਂ ਬੀਬੀ ਹੈ, ਕਿੱਥੋਂ ਦੇ ਰਹਿਣ ਵਾਲੇ ਆ, ਕੁਛ ਇਸ ਬਾਰੇ ਪਤਾ ਲੱਗਿਆ?
ਹਾਂਜੀ, ਇਹਦੇ ਬਾਰੇ ਪਤਾ ਸੀਗਾ ਜੀ, ਉਹਨੇ ਆਪਣੀ ਆਈਡੀ ਵਗੈਰਾ ਦਿੱਤੀ ਸੀਗੀ ਤੇ ਮਹਾਰਾਸ਼ਟਰ ਦੇ ਰਹਿਣ ਵਾਲੇ ਆ ਜੀ, ਥਾਣੇ ਡਿਸਟ੍ਰਿਕਟ ਦੇ।
ਜੀ, ਇਹ ਪਤਾ ਲੱਗ ਰਿਹਾ ਕਿ ਜਿਹੜਾ ਯੁਵਕ ਹੈ, ਜਿਹੜਾ ਵਿਅਕਤੀ ਸੀ, ਉਸ ਦੀ ਵੀ ਮੌਤ ਹੋ ਚੁੱਕੀ ਹੈ?
ਹਾਂਜੀ, ਉਹ ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਡੈੱਡ ਬੋਡੀ ਮਿਲੀ ਆ ਤੇ ਉਹ ਜੰਡਿਆਲਾ ਗਹਿਰੀ ਮੰਡੀ ਰੇਲਵੇ ਟਰੈਕ ਦੇ ਲਾਗੇ ਉਹ GRP ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਉਹਦੀ ਅਸੀਂ ਫਿਰ ਤਾਲਮੇਲ ਕਰਕੇ ਉਹਨਾਂ ਨਾਲ ਸ਼ਨਾਖਤ ਕੀਤੀ ਤੇ ਉਹੀ ਵਿਅਕਤੀ ਸੀਗਾ ਜੀ।
ਸਰ, ਪਰਿਵਾਰ ਨੂੰ ਸੂਚਨਾ ਦੇ ਦਿੱਤੀ ਗਈ?
ਜੀ, ਇਹ ਦੋਨਾਂ ਪਰਿਵਾਰਾਂ ਨਾਲ ਅਸੀਂ ਤਾਲਮੇਲ ਕੀਤਾ ਆ ਤੇ ਉਹ ਅਗਲੇਰੀ ਕਾਰਵਾਈ ਅਸੀਂ ਕਰ ਰਹੇ ਹਾਂ ਜੀ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.